ਇਹ ਫਤਿਹ ਅੱਜ ਪਿੰਡ ਝੰਗੜਾ ਵਿਖੇ ਬਹੁਤ ਹੀ ਭਾਰੀ ਸਰਦਾਰਾਂ ਜਿਹੜਾ ਨਿਕਲ ਵਸੇ ਨੂੰ ਲਗਾ ਸਾਡੇ ਬਹੁਤ ਹੀ ਇਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ ਉਹਨਾਂ ਦੀ ਨੂੰ ਜੀਜੀ ਭਜੰਗੌਰ ਉਹਨਾਂ ਦਾ ਪੋਤਾ ਜਤਿੰਦਰ ਜਤਿੰਦਰ ਸਿੰਘ ਤੇ ਉਹਨਾਂ ਦੇ ਨਾਲ ਢੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ ਯਾਰੇ ਪੰਜੇ ਜਣੇ ਜੀ ਜਿਹੜੇ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ ਬੜਾ ਖੁਸ਼ੀ-ਖੁਸ਼ੀ ਕਰਦੋਂ ਸਾਰੇ ਮਥੜੇ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ ਪਰ ਰਾਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਸਾ ਪ੍ਰਕ ਦੇ ਨਾਲ ਹੋ ਗਿਆ ਜਿਹਦੇ ਵਿੱਚ ਪੰਜੇ ਜੀਆਂ ਦੀ ਜਾਨ ਚਲ ਗਈ ਆਜ ਤਜਿੰਦਰ ਸਿੰਘ ਤੇ ਮਾਤਾ ਭਜਨ कौर ਜੀ ਨੂੰ ਜਿਹੜਾ ਸੰਸਕਾਰ ਪਿੰਡ ਝੰਡਾ ਵਿੱਚ ਜਿਹੜਾ ਸਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਗਿਆ ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ ਜਿਹੜੀਆਂ ਦੋ ਦੂਜੀਆਂ ਸੀਗੀਆਂ ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ ਉੱਥੇ ਜਾ ਕੇ ਉਹਨਾਂ ਦਾ ਸਰਕਾਰ ਕੀਤਾ ਜਾਵੇਗਾ ਨੰਗਰ ਨਿਵਾਸੀਆਂ ਵਾਸਤੇ ਇਲਾਕੇ ਵਾਸਤੇ ਪਿੰਡ ਵਾਸਤੇ ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ ਬਹੁਤ ਚੰਗੀ ਬਾਤ ਸੀ ਸਾਰਿਆਂ ਨੂੰ ਘਰਦਰੋਂ ਸਭ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀਆਂ ਬਹੁਤ ਦੁੱਖ ਦੀ ਜਿਹੜੇ ਅਸਰ ਤੋਂ ਬੋਲ ਬੋਲੇ ਨਹੀਂ ਜਾ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕੈਤ ਆਯੁਰਵੈਦ ਦੁਆਖਾਨਾ ਔਰ ਤੁਮਰ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਧਰੰਗ ਕਾਲਾ ਪੀਲਿਆ ਮੋਟਾਪਾ ਸ਼ੂਗਰ ਸਕਟੇ ਹੋਏ ਸੈਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 9876379499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499